ਪੂਰੇ ਦੇਸ਼ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਜਿੱਥੇ ਪੰਜਾਬੀ ਬੋਲੀ ਜਾਂਦੀ ਹੈ। ਇੰਨੀ ਇੰਪੋਰਟੈਂਟ ਭਾਸ਼ਾ ਨੂੰ, ਜਿਹਦਾ ਕਲਚਰ ਇੰਨਾ ਮਹਾਨ ਹੋਵੇ, ਜਿਹਦਾ ਇਤਿਹਾਸ ਇੰਨਾ ਮਹਾਨ ਹੋਵੇ, ਉਸ ਨੂੰ ਲਿਖਣਾ ਭੁੱਲ ਜਾਂਦੇ ਨੇ। ਇਹ ਗੱਲ ਮੈਂ ਨਹੀਂ, ਪਤਾ ਕੌਣ ਕਹਿ ਰਿਹਾ। ਉਸ ਤੋਂ ਬਾਅਦ ਇਨੀ ਆ ਜਿਹੜਾ ਲਿਖ ਕੇ ਦੇ ਦਿੱਤਾ ਕਿ ਆਹ ਸਾਡੀਆਂ ਹੈ, ਬਾਅਦ ਚ ਪਾਤਾ, ਹਾਂ ਅਸੀਂ ਪੰਜਾਬੀ ਲਿਖਣਾ ਭੁੱਲ ਗਏ ਸੀ, ਰਸ਼ੀਅਨ ਲਿਖਣਾ ਭੁੱਲ ਗਏ ਸੀ, ਨੇਪਾਲੀ, ਉਹ ਪਾ ਦਿੱਤਾ। Then BJP ਦੀ ਆ ਟਵੀਟ ਕੀਤਾ ਉਹਨੇ ਜੀ ਘੰਟੇ ਡੇਢ ਘੰਟੇ ਪਹਿਲਾਂ। ਇਹ ਕਹਿੰਦੇ ਆ, ਮੈਂ ਪੜ੍ਹ ਕੇ ਸੁਣਾਉਂਦਾ, ਬਿਨਾਂ ਜਾਣਕਾਰੀ ਤੋਂ ਕੇਂਦਰ ਸਰਕਾਰ ਨੂੰ ਕੋਸਣ ਵਾਲੇ ਵਿਰੋਧੀਆਂ ਨੂੰ ਇਹ ਲੈਟਰ ਧਿਆਨ ਨਾਲ ਦੇਖਣਾ ਚਾਹੀਦਾ ਹੈ। ਇੱਕ ਛੋਟੀ ਜਿਹੀ clerical mistake, shame on them. B J P Punjab ਆਪਣੇ ਅਫੀਸ਼ੀਅਲ ਟਵਿੱਟਰ ਹੈਂਡਲ ਤੋਂ ਇੱਕ ਟਵੀਟ ਕਰਦੀ ਹੈ ਕਿ ਪੰਜਾਬੀ ਵਰਗੀ ਭਾਸ਼ਾ, ਜੇ ਉਹ ਪੰਜਾਬ ਜਿਹਨੇ ਇਸ ਦੇਸ਼ ਦੇ ਲਈ ਇੰਨਾ ਕੁਝ ਕੀਤਾ, ਉਸ ਨੂੰ ਅਸੀਂ ਪਹਿਲੀ ਗੱਲ ਤਾਂ ਮੇਨ ਸਬਜੈਕਟ ਤੋਂ ਉਡਾ ਦਿੱਤਾ, ਤੇ ਜਦੋਂ ਅਸੀਂ ਅਫੀਸ਼ੀਅਲ ਜਿਹੜੇ ਅਸੀਂ ਰੀਜਨਲ ਲੈਂਗੁਏਜ ਲਿਖ ਰਹੇ ਹਾਂ, ਜਿੱਥੇ ਸਾਡੇ ਕੋਲ ਤੁਹਾਡੇ ਕਲੈਰੀਕਲ, ਤੁਹਾਡੇ ਕਲਰਕਾਂ ਦੇ ਕੋਲ ਥਾਈ, ਜਰਮਨ, ਰਸ਼ੀਅਨ ਇਹ ਸਾਰੀ ਭਾਸ਼ਾਵਾਂ ਲਿਖਣ ਦਾ ਫੁਰਸਤ ਸੀ, ਉੱਥੇ ਉਹ ਕਹਿੰਦੇ ਪੰਜਾਬੀ ਲਿਖਣਾ ਭੁੱਲ ਗਏ। It's a clerical mistake. ਇਹ ਪੰਜਾਬ ਪੰਜਾਬੀ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਹੈ। ਤੇ ਉਸ ਤੋਂ ਬਾਅਦ ਇਹ ਹੋਰ ਜਿਹਨੂੰ ਕਹਿੰਦੇ ਨਾ ਜ਼ਖਮ ਕਰਕੇ ਚੀਰੇ ਲਾ ਕੇ ਲੂਣ ਛਿੜਕਦੇ ਨੇ ਇਦਾਂ ਦੇ ਟਵੀਟ ਕਰਕੇ। ਮੈਂ ਇਹਦੇ ਤੇ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਲੱਗਦਾ ਕਿ it's a clerical mistake? ਕਦੀ ਤੁਸੀਂ ਕਿਸਾਨਾਂ ਦੇ ਪ੍ਰਤੀ, ਕਦੀ ਸਾਡੇ ਆੜ੍ਹਤੀਆਂ ਪ੍ਰਤੀ, ਹਰ ਪੱਖੋਂ ਪੰਜਾਬ ਦਾ ਗਲਾ, ਤੇ ਹੁਣ ਹੁਣ ਸਿੱਧੀ ਕਹਿੰਦੇ ਕਿ ਜੜ੍ਹਾਂ 'ਚ ਹੀ ਤੇਜ਼ਾਬ ਪਾ ਦਿਓ, ਲੈਟਸ ਖਤਮ ਕਰੀਏ ਗੱਲ। ਕਦੀ ਅਸੀਂ ਅਸੀਂ ਕਿਸਾਨਾਂ ਨਾਲ ਪੰਗੇ ਲੈਂਦੇ ਹਾਂ, ਕਦੀ ਆੜ੍ਹਤੀਆਂ ਨਾਲ ਲੈਂਦੇ ਹਾਂ, ਕਦੀ ਅਸੀਂ ਫਸਲਾਂ ਚੋਂ ਮੰਡੀ ਮੰਡੀਆਂ ਚੋਂ ਫਸਲ ਨਹੀਂ ਚੱਕਦੇ, ਕਦੀ ਆਰਡੀਐਫ ਰੋਕ ਦਿੰਦੇ ਹਾਂ, ਕਦੀ ਸਕੂਲਾਂ ਦਾ ਪੈਸਾ ਰੋਕ ਦਿੰਦੇ ਹਾਂ, ਕਦੀ ਡਿਸਪੈਂਸਰੀਆਂ ਦਾ ਪੈਸਾ। ਹੁਣ ਕਹਿੰਦੇ ਖਤਮ ਕਰਦੇ ਹਾਂ, ਕੰਮ ਕਰਦੇ ਹਾਂ, ਪੰਜਾਬ ਦੀ ਜੜ੍ਹਾਂ 'ਚ ਹੀ ਤੇਜ਼ਾਬ ਪਾ ਦਿੰਦੇ ਹਾਂ, ਪੰਜਾਬੀ ਨੂੰ ਖਤਮ ਕਰ ਦਿਓ। ਇਹ ਇਹ ਸਾਜ਼ਿਸ਼ ਹੈ ਬੀਜੇਪੀ ਦੀ। ਪਰ ਇਹ ਸਰਦਾਰ ਭਗਵੰਤ ਮਾਨ ਦੀ ਸਰਕਾਰ ਹੈ, ਅਸੀਂ ਇਸ ਦੇ ਉੱਤੇ ਬਹੁਤ ਸਟ੍ਰਿਕਟ ਸਟੈਂਡ ਲਿਆ, ਜਿੱਥੇ ਮੇਰੇ ਵੱਲੋਂ ਇੱਕ ਖਤ ਯੂਨੀਅਨ ਮਿਨਿਸਟਰ ਧਰਮੇਂਦਰ ਪ੍ਰਧਾਨ ਜੀ ਨੂੰ ਲਿਖਿਆ ਗਿਆ, ਤੇ ਉਹਦੇ ਵਿੱਚ ਅਸੀਂ ਹੁਣ ਇਹ ਕਿਹਾ ਸਾਨੂੰ ਇਹ ਕਲੈਰੀਕਲ, ਸਾਨੂੰ ਪਤਾ ਚੱਲਣਾ ਚਾਹੀਦਾ ਕਿ ਤੁਸੀਂ ਕੀ ਐਕਸ਼ਨ ਲੈਂਦੇ ਹੋ। It's not a clerical mistake. ਇਹ ਪੰਜਾਬ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਹੈ ਹਰ ਪੰਜਾਬੀ ਦਾ। ਅੱਜ ਉਹ ਪੰਜਾਬੀ ਚਾਹੇ ਉਹ ਅਮਰੀਕਾ ਬੈਠਾ, ਚਾਹੇ ਕੈਨੇਡਾ ਬੈਠਾ, ਚਾਹੇ ਆਸਟ੍ਰੇਲੀਆ ਬੈਠਾ, ਪੰਜਾਬੀ ਪੂਰੇ ਦੁਨੀਆ ਦੇ ਵਿੱਚ ਅੱਜ ਹਰ ਪੰਜਾਬੀ ਦਾ ਦਿਲ ਦੁਖਿਆ, ਇਕੱਲੇ ਪੰਜਾਬ 'ਚ ਨਹੀਂ। ਤੇ ਸਾਨੂੰ ਇੱਥੇ ਐਕਸ਼ਨ ਚਾਹੀਦਾ ਕਿ ਕੌਣ ਇਹਦੇ ਵਾਸਤੇ ਰਿਸਪੌਂਸਿਬਲ ਹੈ।